ਸੋ ਲਓ ਜੀ, ਜਲੰਧਰ Nanak Hut ਤੇ ਲੱਗ ਗਈ ਕੱਪੜੇ ਦੀ ਬਹੁਤ ਵੱਡੀ ਸੇਲ। ਸਿੱਧਾ ਫੈਕਟਰੀ ਤੋਂ ਲਓ, ਮਿੱਟੀ ਦੇ ਭਾਅ, ਕੌਡੀਆਂ ਦੇ ਭਾਅ ਤੇ ਕੱਪੜਾ।
2000, 2500 ਰੁਪਏ ਵਾਲੇ ਸੂਟ 495 ਰੁਪਏ ਰੇਂਜ ਦੇ। ਡਿਜ਼ਾਈਨਰ ਸੂਟ ਲੈ ਕੇ ਆਇਆ, ਡਿਜ਼ਾਈਨਰ ਸੂਟ ਜਿਹੜੇ ਮਾਰਕੀਟਾਂ ਦੇ ਵਿੱਚ ਅਗਰ ਤੁਸੀਂ ਜਾਓਗੇ, ਕਿਸੇ ਨੇ ਕਹਿਣਾ 20,000, ਕਿਸੇ ਨੇ ਕਹਿਣਾ 25,000, ਤੁਹਾਨੂੰ ਭਾਜੀ ਅੱਧੋ ਅੱਧ ਰੇਟ ਤੇ।
ਜੀ ਨਾ ਤਾਂ ਤੁਹਾਨੂੰ ਦਿੱਲੀ, ਬੰਬੇ, ਚੰਡੀਗੜ੍ਹ ਜਾਣ ਦੀ ਲੋੜ ਆ, ਨਾ ਵੱਡੇ ਸ਼ੋਰੂਮਾਂ ਜਾ ਕੇ ਲੁੱਟ ਕਰਾਉਣ ਦੀ ਲੋੜ ਆ। ਆਹ ਦੇਖੋ, ਡਿਜ਼ਾਈਨ ਚੈੱਕ ਕਰ ਲਓ, ਕੁੜੀਆਂ ਦੇ ਲਈ ਬਹੁਤ ਸੋਹਣੀ ਸੋਹਣੀ ਵੈਰਾਈਟੀ, ਮਿਡਲੇ ਲਈ, ਬਜ਼ੁਰਗਾਂ ਦੇ ਵੱਡੇ ਫਾਇਦੇ ਹੋਣੇ ਆ।
ਪੀਸ ਲੈ ਕੇ ਆਇਆ ਤੁਹਾਡੇ ਵਾਸਤੇ 2000 ਰੁਪਏ ਵਾਲਾ, ਭਾਜੀ ਭੈਣਾਂ ਨੂੰ ਦੇਣਾ ਹੈ ਆਪਾਂ ਅੱਧੋ ਅੱਧ ਰੇਟ ਤੋਂ ਵੀ ਘੱਟ, 495 ਰੁਪਏ ਰੇਂਜ।
ਜਿਹੜੇ ਸਾਡੇ ਸ਼ਹਿਰੀ ਦਰਸ਼ਕ ਹੈਗੇ ਆ, ਤੁਸੀਂ ਸ਼ਹਿਰਾਂ ਤੋਂ ਤਾਂ ਤੁਹਾਡੇ ਪਸੰਦ ਦੀਆਂ ਚੀਜ਼ਾਂ ਵੀ ਸਾਡੇ ਕੋਲ ਹੈਗੀਆਂ, ਤੁਸੀਂ ਪਿੰਡਾਂ ਤੋਂ ਤੁਹਾਡੇ ਪਸੰਦ ਦੀਆਂ ਚੀਜ਼ਾਂ ਵੀ ਸਾਡੇ ਕੋਲ ਹੈਗੀਆਂ।
ਆ ਪਾਕਿਸਤਾਨੀ ਸੂਟ ਭਾਜੀ 3000, 3500 ਰੁਪਏ ਵਾਲਾ ਆ ਤੱਗੜ ਸਾਹਿਬ ਦੇਣ ਜਾ ਰਹੇ ਭੈਣਾਂ ਨੂੰ 695 ਰੁਪਏ ਰੇਂਜ।
ਜਿਹੜਾ 50-50 ਹਜ਼ਾਰ ਦਾ ਕੱਪੜਾ ਬਾਜ਼ਾਰ 'ਚ ਲੈਂਦੇ ਹੋ, ਇੱਥੇ ਦਵਾਂਗੇ ਸਿਰਫ 15-20 ਹਜ਼ਾਰ ਦੇ ਵਿੱਚ। ਫੋਟੋਆਂ, ਬੁਟੀਕਾਂ, ਪਾਰਟੀਆਂ ਵਾਲੇ ਸੂਟ। ਭਾਵੇਂ ਤੁਸੀਂ ਲੋਹੜੀ ਦੇ ਤਿਉਹਾਰ ਤੇ ਕੱਪੜਾ ਲੈਣਾ, ਭਾਵੇਂ ਤੁਸੀਂ ਲੈਣਾ ਵਿਆਹਾਂ ਸ਼ਾਦੀਆਂ ਦੇ ਕੱਪੜਾ, ਚੈਲੰਜ ਕਰਦੇ ਆ ਚੈਲੰਜ, ਪੂਰੇ ਬਾਜ਼ਾਰ ਨਾਲੋਂ ਰੇਟ ਵੀ ਘੱਟ ਦਵਾਂਗੇ, ਕੁਆਲਿਟੀ ਵਧੀਆ ਦਵਾਂਗੇ। ਸਿੱਧਾ ਫੈਕਟਰੀ ਜਾਓ ਤੇ ਕੌਡੀਆਂ ਦੇ ਭਾਅ ਕੱਪੜਾ ਲੈ ਕੇ ਜਾਓ। ਆਹ ਵੈਰਾਈਟੀਆਂ ਚੈੱਕ ਕਰ ਲਓ, ਛੇਤੀ ਛੇਤੀ ਆ ਜਾਓ। ਹੁਣ ਬਾਜ਼ਾਰਾਂ 'ਚ ਜਾ ਕੇ ਲੁੱਟਾਂ ਨਾ ਕਰਾਓ, ਸਿੱਧਾ ਫੈਕਟਰੀ 'ਚ ਆ ਜਾਓ, Nanak Hut ਜਲੰਧਰ। ਦੇਖੋ ਵੈਰਾਈਟੀਆਂ।
ਵਿਆਹ ਹੈਗਾ ਤੁਹਾਡੇ ਘਰੇ, ਤੁਸੀਂ ਲੋਹੜੀ ਸੈਲੀਬ੍ਰੇਟ ਕਰਨੀ ਹੈ, ਲੈਣ ਦੇਣ ਵਾਸਤੇ ਕੱਪੜਾ ਚਾਹੀਦਾ, ਆ ਜਾਓ ਨਾਨਕ ਘਰ ਜਲੰਧਰ। ਜਿਹੜੇ ਮਾਰਕੀਟਾਂ ਦੇ ਵਿੱਚ 40-40 ਹਜ਼ਾਰ ਰੁਪਏ ਵਾਲੇ ਸੂਟ ਹੈ, ਕੋਡੀਆਂ ਦੇ ਬਾਬਾ ਜੀ ਦੇਣ ਜਾ ਰਹੇ ਆ। ਆ ਲਾਵਾ ਫੇਰਿਆਂ ਵਾਲੇ ਹੈਵੀ ਸੂਟ ਵੀ।
ਜੇ ਆਪਾਂ ਡਿਜ਼ਾਈਨਾਂ ਦੀ ਗੱਲ ਕਰ ਲਈਏ, ਜੇ ਕੋਈ ਕਹੇ ਸਾਨੂੰ ਚੀਜ਼ਾਂ ਲਗਜ਼ਰੀ ਚਾਹੀਦੀਆਂ ਵੀ ਸਾਡੇ ਸੂਟ ਪਾਇਆ ਹੋਵੇ ਤਾਂ ਪਤਾ ਲੱਗਿਆ, ਦੇਖੋ ਜੀ ਬੁਲਬੁਲ ਦੇ ਬੱਚੇ ਵਰਗੇ ਟੌਪ ਟੌਪ ਦੇ ਸੂਟ ਤੁਹਾਨੂੰ ਦੇਣੇ ਆ ਤੁਹਾਨੂੰ।
ਸੋ ਬਿਲਕੁਲ ਜੀ, ਸੂਟਾਂ ਦੇ ਨਾਲ ਨਾਲ ਵੱਡੀਆਂ ਬਾਜੀ ਅਨਾਰਕਲੀਆਂ ਵੀ ਭੈਣਾਂ ਵਾਸਤੇ ਲੈ ਕੇ ਆਏ ਆ। ਜਿਹੜੀਆਂ ਭੈਣਾਂ ਕਹਿੰਦੀਆਂ ਡਿਫਰੈਂਟ ਚੀਜ਼ਾਂ ਪਾਉਣੀਆਂ ਆ, ਉਹਨਾਂ ਵਾਸਤੇ ਅਨਾਰਕਲੀਆਂ ਲੈ ਕੇ ਆਏ ਆ। ਚੈੱਕ ਕਰ ਲਓ ਡਿਜ਼ਾਈਨ, ਵੈਰਾਈਟੀ, ਰੰਗ ਚਮ ਚਮ ਕਰਦੇ ਬਾਜੀ ਸੂਟ ਲੈ ਕੇ ਆਇਆ। ਪੂਰੀ ਫਰੰਟ ਵਰਕ ਆ ਗਈ, ਫਰੰਟ ਦੇ ਨਾਲ ਆਏਗਾ ਬਾਜੀ ਲੋਹੀਆ ਵਰਕ। ਚੈੱਕ ਕਰ ਲਓ, ਮਾਰਕੀਟ 'ਚ 6500 ਰੁਪਿਆ, ਨਾਨਕ ਹੱਟ ਆ ਜਾਓ 1500 ਰੁਪਿਆ।
ਆ ਕੰਮ ਚੈੱਕ ਕਰ ਲਓ, ਕੰਮ ਚੈੱਕ ਕਰ ਲਓ। ਲੋਕ ਕੈਨੇਡਾ, ਅਮਰੀਕਾ, ਇੰਗਲੈਂਡ ਵਾਲਿਆਂ ਦੀ ਪਹਿਲੀ ਪਸੰਦ ਬਣ ਗਿਆ Nanak Hut।
ਕੱਪੜਾ ਲੈਣਾ ਵਿਆਹ ਸ਼ਾਦੀ ਵਾਸਤੇ ਤਾਂ ਵੀ ਆ ਜਾਓ, ਤੁਸੀਂ ਲੈਣ ਦੇਣ ਕਰਨਾ ਤਾਂ ਵੀ ਆ ਜਾਓ। ਆ ਸੂਟ ਲੈਣਾ 32 3200 ਵਾਲੇ 12 1200 ਰੁਪਈਆ ਰੇਂਜ ਚ।
ਸ਼ਿਮਰ ਦਾ ਸੂਟ ਵੀ ਆ ਗਿਆ, ਡਿਜ਼ਾਈਨ ਚੈੱਕ ਕਰ ਲਓ, 15 15,000, 12 12,000 ਰੁਪਇਆ ਮੰਗਦੇ ਬਾਜ਼ਾਰ 'ਚ, ਪਰ ਇੱਥੇ ਅੱਧੇ ਰੇਟਾਂ।
ਸੋ ਬਿਲਕੁਲ ਜੀ ਬਿਲਕੁਲ, ਚੈੱਕ ਕਰੋ, ਬਾਜ਼ਾਰ ਨਾ ਜਾਇਓ ਕਿਉਂਕਿ ਤੁਹਾਡੇ ਨਾਲ ਹੋ ਜਾਣੀ ਹੈ ਲੁੱਟ। ਹੈਂਡ ਵਰਕ ਦੇ ਵੀ ਸੂਟ ਦਿਆਂਗੇ, ਲਖਨਊ ਦੇ ਕਢਾਈਆਂ ਵਾਲੇ ਵੀ ਸੂਟ ਦਿਆਂਗੇ ਤੁਹਾਨੂੰ, ਬੁਟੀਕਾਂ ਵਾਲੇ ਬਾਜੀ ਪੀਸ ਆਣਗੇ, ਪੋਚੇ ਨਾਲ ਵਰਕ ਆਣਗੇ।
ਆਹ ਦੇਖੋ ਬਲੈਕ ਰੰਗ ਦਾ ਸੂਟ, ਗਲੇ ਤੇ ਵਰਕ, ਘੇਰਾ ਹੈਵੀ। ਆਹ ਦੇਖੋ ਬਾਹਾਂ ਦੇ ਕੰਮ ਦੇਖ ਲਓ। ਇਹ ਕੋਈ 6500 ਨਹੀਂ, ਕੋਈ 7000 ਨਹੀਂ, 26 27 28 2800।
Nanak Hut ਜਲੰਧਰ ਨੇ ਲੋਹੜੀ ਤੱਕ ਵੱਡਾ ਬਾਜੀ ਮੇਲਾ ਲੱਗਾ ਆ।
ਕੱਪੜਾ ਲੈਣਾ ਵਿਆਹ ਸ਼ਾਦੀ ਦਾ ਆ ਜਾਓ, ਲੋਹੜੀ ਤੇ ਲੈਣ ਦੇਣ ਕਰਨਾ ਤਾਂ ਵੀ ਆ ਜਾਓ। 2-2.5 ਲੱਖ ਰੁਪਏ ਵਾਲਾ ਕੱਪੜਾ 30-40 ਹਜ਼ਾਰ ਦੀ ਰੇਂਜ 'ਚ ਦਿਆਂਗੇ।
ਛੇਤੀ ਪਹੁੰਚੋ, ਵੱਡੇ ਫਾਇਦੇ ਆ, ਐਦਾਂ ਦੇ ਫਾਇਦੇ ਮੁੜ ਕੇ ਨਹੀਂ ਹੋਣੇ। ਲੋਹੜੀ ਦੇ ਉੱਤੇ ਲੱਖਾਂ ਰੁਪਏ ਬਚਾ ਲਓ, ਨਾ ਕਿ ਲੱਖਾਂ ਰੁਪਏ ਉਜਾੜਿਓ। ਸੋਚਣਾ ਤੁਸੀਂ ਆ, ਆ ਜਾਓ ਛੇਤੀ।